ਹਾਂਜੀ, P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। E T T cadre ਦੋ ਹਜ਼ਾਰ ਪੱਚੀ ਕਦੋਂ ਤੱਕ ਆ ਸਕਦਾ ਹੈ, ਤਾਂ ਉਸ ਦੇ ਸੰਬੰਧ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤਾਂ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪੀ ਐੱਸ ਟੈੱਟ ਦੇ paper related, E T T cadre related, master cadre, lecturer cadre, ਹਰ ਇੱਕ ਜਾਣਕਾਰੀ, ਜੋ ਵੀ ਮੀਟਿੰਗਾਂ ਹੁੰਦੀਆਂ ਯੂਨੀਅਨ ਦੀਆਂ, ਹਰ ਇੱਕ ਜਾਣਕਾਰੀ ਤੁਹਾਡੇ ਨਾਲ ਰੂਬਰੂ ਕਰਦੇ ਹਾਂ। ਵੈਸੇ ਵੀ ਕੋਈ ਡਿਪਾਰਟਮੈਂਟ ਦੀ ਕੋਈ ਸਾਡੇ ਤੱਕ ਇਨਫੋਰਮੇਸ਼ਨ ਆਉਂਦੀ ਹੈ, ਉਹ ਵੀ ਅਸੀਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਦੇ ਰਹਿੰਦੇ ਹਾਂ। ਤਾਂ ਅੱਜ ਇੱਕ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਜੁੜੇ ਹਾਂ। ਤਾਂ ਉਹ ਅਪਡੇਟ ਕੀ ਹੈ, ਜਾਣੋ ਸਾਰਾ ਮਾਮਲਾ ਕੀ ਹੈ। ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲਦੀ ਰਹਿੰਦੀ ਹੈ। ਤਾਂ ਤੁਸੀਂ ਦੇਖ ਰਹੇ ਹੋ E T T cadre ਦੋ ਹਜ਼ਾਰ ਪੱਚੀ ਜਲਦੀ ਆ ਸਕਦੀਆਂ ਨੇ E T T ਦੀਆਂ ਪੋਸਟਾਂ। ਮੈਂ ਇਹ ਚੀਜ਼ ਕਿਉਂ ਕਹਿ ਰਿਹਾ ਕਿ ਜਲਦੀ ਆ ਸਕਦੀਆਂ ਨੇ? ਕਿਉਂਕਿ ਯੂਨੀਅਨ ਆਪਦੀਆਂ ਮੀਟਿੰਗਾਂ ਜਿਹੜੀਆਂ ਹੈ ਬਹੁਤ ਜ਼ੋਰ ਸ਼ੋਰ ਤੇ ਕਰ ਰਹੀ ਹੈ, ਆਪਦੀ ਟੀਮ ਬਣਾ ਰਹੀ ਹੈ। ਤਾਂ ਉਸ ਦੇ ਲਈ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਯੂਨੀਅਨ ਦਾ ਸਾਥ ਦਿਓ। ਤੁਸੀਂ ਸਾਥ ਉਹਨਾਂ ਦਾ ਕਿਸੇ ਵੀ ਤਰੀਕੇ ਦੇ ਨਾਲ, ਫਿਜ਼ੀਕਲ ਸਪੋਰਟ, ਕੋਈ ਵੀ ਜਿਹੜੀ ਤੁਸੀਂ ਸਪੋਰਟ ਕਰ ਸਕਦੇ ਹੋ ਉਹਨਾਂ ਨੂੰ, ਜਿਹੜਾ ਇਸ ਰਿਗਾਰਡਿੰਗ ਜਿਸ ਦੇ ਵਿੱਚ ਹੈਲਪ ਮਿਲੇਗੀ ਉਹਨਾਂ ਨੂੰ, ਕਿਉਂਕਿ ਇਹ ਚੀਜ਼ ਤੁਹਾਨੂੰ ਵੀ ਪਤਾ ਹੈ ਕਿ ਜਿਹੜਾ ਉਨਾਹਠ ਚੁਰਾਨਵੇਂ ਜਾਂ ਤੇਈ ਚੌਂਹਠ ਕੈਡਰ ਹੈ, ਉਹ ਪੋਸਟਾਂ ਵੀ ਕਾਫੀ ਲੰਮਾ ਸਮਾਂ ਸੰਘਰਸ਼ ਕਰਕੇ ਜਿਹੜੀਆਂ ਜਾਰੀ ਹੋਇਆ ਸੀ ਨੋਟੀਫਿਕੇਸ਼ਨ। ਤਾਂ ਉਸੇ ਤਰਜ਼ ਤੇ ਮੈਂ ਤੁਹਾਨੂੰ ਅਪੀਲ ਕਰ ਰਿਹਾ, ਅਗਰ ਤੁਸੀਂ E T T cadre ਦੋ ਹਜ਼ਾਰ ਪੱਚੀ ਦਾ ਨੋਟੀਫਿਕੇਸ਼ਨ ਕਢਵਾਉਣਾ ਚਾਹੁੰਦੇ ਹੋ ਤਾਂ ਡਟ ਕੇ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਪਏਗਾ ਔਰ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਆਪਦੀ ਆਵਾਜ਼ ਚੱਕਣੀ ਪਏਗੀ, ਉਹਨਾਂ ਨੂੰ ਆਪਦੀ ਮੰਗ ਦੱਸਣੀ ਪਏਗੀ, ਕਿਉਂਕਿ ਇਕੱਲੇ ਯੂਨੀਅਨ ਦੇ ਮੰਗ ਮੰਗਣ ਨਾਲ E T T ਪੋਸਟਾਂ ਨਹੀਂ ਆਉਣਗੀਆਂ। ਇੱਕ ਸੌ ਇੱਕ ਪਰਸੈਂਟ ਮੈਂ ਕਹਿ ਰਿਹਾ, ਨਹੀਂ ਆਉਣਗੀਆਂ। ਅਗਰ ਤੁਸੀਂ ਸਪੋਰਟ ਕਰੋਗੇ, ਯੂਨੀਅਨ ਦਾ ਸਾਥ ਦਿਓਗੇ, ਫੰਡ ਜਾਂ ਕੋਈ ਵੀ ਤੁਹਾਡੇ ਤੋਂ ਹੈਲਪ ਮੰਗਦੀ ਹੈ, ਤੁਸੀਂ ਸਪੋਰਟ ਕਰੋਗੇ, ਫਿਰ ਹੀ E T T cadre ਆ ਸਕਦਾ, ਨਹੀਂ ਤਾਂ ਕੋਈ ਪੋਸੀਬਿਲਿਟੀ ਨਹੀਂ ਹੈਗੀ E T T cadre ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਦੀ। ਤਾਂ ਇਸ ਕਰਕੇ ਤੁਸੀਂ ਸਾਥ ਦਿਓ, ਪੋਸੀਬਲ ਹੋ ਸਕਦਾ ਤੁਹਾਡੇ ਸਾਥ ਦੇ ਨਾਲ। ਇਸ ਕਰਕੇ ਸਾਰੇ ਯੂਨੀਅਨ ਦਾ ਸਾਥ ਦਿਓ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੱਕ ਤੁਸੀਂ ਇਹ ਵੀ ਸਾਥ ਦੇ ਸਕਦੇ ਹੋ ਕਿ ਜਿਹੜਾ ਯੂਨੀਅਨ ਵੱਲੋਂ ਮੈਸੇਜ ਤੁਹਾਨੂੰ ਲਗਾਇਆ ਗਿਆ ਇਸ ਵੀਡੀਓ ਦੇ ਰਾਹੀਂ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੀ ਉਹਨਾਂ ਦਾ ਸਾਥ ਦੇ ਸਕਦੇ ਹੋ। ਤਾਂ ਹੋ ਸਕਦਾ ਕਿ ਤੁਹਾਡੇ ਜਿਹਨੂੰ ਸ਼ੇਅਰ ਕਰਦੇ ਹੋ ਤੁਸੀਂ, ਉਹ ਉਸਦੇ ਦਿਮਾਗ ਦੇ ਵਿੱਚ ਕੋਈ ਗੱਲ ਬੈਠ ਜੇ ਔਰ ਯੂਨੀਅਨ ਦੇ ਕਿਸੇ ਅਹੁਦੇ ਤੇ ਕੰਮ ਕਰਕੇ ਜਾਂ ਤੁਸੀਂ ਕੋਈ ਕਮੇਟੀ ਵਿੱਚ ਮੈਂਬਰ ਬਣ ਕੇ ਉਹ ਵਧੀਆ ਜਿਹੜਾ ਆਪਦੀ ਮੰਗ ਪੰਜਾਬ ਸਰਕਾਰ ਨੂੰ ਦੱਸ ਸਕੇ ਦੱਸ ਸਕੇ ਜਾਂ ਕੋਈ ਕੋਈ ਬੈਸਟ ਪੋਲਿਸੀ ਸਰਕਾਰ ਨੂੰ, ਕਿਉਂਕਿ ਕਈ ਵਾਰ ਸਰਕਾਰ ਵੀ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਸਾਨੂੰ ਦੱਸੋ ਤੁਹਾਡਾ ਹੱਲ ਕਿਸ ਤਰੀਕੇ ਦੇ ਨਾਲ ਹੋ ਸਕਦਾ। ਤਾਂ ਇਹ ਵੀ ਕਿਤੇ ਨਾ ਕਿਤੇ ਹੈਲਪ ਹੋਏਗੀ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਯੂਨੀਅਨ ਦਾ ਸਾਥ ਦਿਓ। ਅਗਰ ਤੁਸੀਂ E T T cadre ਦੋ ਹਜ਼ਾਰ ਪੱਚੀ ਦੇ ਵਿੱਚ ਚਾਹੁੰਦੇ ਹੋ ਤਾਂ ਯੂਨੀਅਨ ਦਾ ਸਾਥ ਦਿਓ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪੀ ਐਸ ਟੈੱਟ ਦੇ ਪੇਪਰ ਰਿਲੇਟਡ, ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਪਰ ਦਿੱਤੀ ਜਾਂਦੀ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਦੇ ਸਾਥੀਆਂ ਤੱਕ, ਤਾਂ ਕਿ ਇਹ ਮੈਸੇਜ ਯੂਨੀਅਨ ਵੱਲੋਂ ਜਿਹੜਾ ਤੁਹਾਨੂੰ ਲਗਾਇਆ ਗਿਆ ਇਸ ਵੀਡੀਓ ਦੇ ਰਾਹੀਂ, ਉਹ ਹਰ ਇੱਕ ਸਾਥੀ ਤੱਕ ਪਹੁੰਚ ਸਕੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।